Shopping Mall ਦੇ ਵਿੱਚ ਇੱਕ ਪਿੰਡ ਦਾ ਬੰਦਾ ਜਾਂਦਾ ਹੈ ਜੀ, ਧੋਤੀ ਕੁੜਤਾ ਆਪਣੇ ਇਲਾਕੇ ਦੇ ਹਿਸਾਬ ਨਾਲ ਉਹਨੇ ਪਾਇਆ ਹੋਇਆ ਬੰਗਲੌਰ ਦੇ ਵਿੱਚ, ਤੇ ਉਹਨੂੰ ਗਾਰਡ ਅੰਦਰ ਨਹੀਂ ਵੜਨ ਦਿੰਦਾ। ਮੈਨੇਜਰ ਆ ਜਾਂਦਾ, ਮੈਨੇਜਰ ਵੀ ਕਹਿੰਦਾ ਵੀ ਭਾਈ ਤੂੰ ਅੰਦਰ ਨਹੀਂ ਜਾ ਸਕਦਾ। ਤੇ ਹੁਣ ਵੱਡੀ ਕਾਰਵਾਈ ਹੋ ਗਈ ਹੈ, ਕਹਿੰਦੇ ਮਾਲ ਵੀ ਇੱਕ ਹਫ਼ਤੇ ਵਾਸਤੇ ਬੰਦ ਕਰਨ ਦਾ ਹੁਕਮ ਦੇ ਦਿੱਤਾ ਹੈ।
ਧੋਤੀ ਵਾਲਾ ਬੰਦਾ ਸੀਗਾ ਉਹ, ਧੋਤੀ ਪਾ ਕੇ ਗਿਆ ਸੀ ਨਾ।
ਹੂੰ
ਧੋਤੀ ਪਾਉਣਾ ਕਿ ਇੱਕ ਪਹਿਰਾਵਾ ਹੈ ਸਾਡੇ ਹਰਿਆਣੇ ਵਿੱਚ, ਯੂਪੀ ਵਿੱਚ, ਰਾਜਸਥਾਨ ਦਾ ਧੋ ਧੋਤੀ ਉਹਨਾਂ ਦਾ ਬੜੀ ਕਮਾਲ ਦੀ ਚੀਜ਼ ਹੈ। ਲਾਂਗੜ ਲਾਂਗੜ ਪਾ ਕੇ, ਧੋਤੀ ਪਾ ਕੇ ਬੰਦਾ ਮਾਲ 'ਚ ਨਹੀਂ ਜਾ ਸਕਦਾ। ਬੰਗਲੌਰ ਦੇ ਇਹ ਮਾਲ ਜੀਟੀ ਮਾਲ ਆ ਧਰਮਿੰਦਰ ਜੀ।
ਹੂੰ
ਜੀਟੀ ਮਾਲ 'ਚ ਇੱਕ ਕਿਸਾਨ ਧੋਤੀ ਪਾ ਕੇ ਅੰਦਰ ਜਾਣ ਲੱਗਿਆ ਤਾਂ ਪਹਿਲਾਂ ਤਾਂ ਗਾਰਡ ਨੇ ਰੋਕਿਆ ਉਹਨੂੰ ਕਿ ਤੂੰ ਨਹੀਂ ਵੜ ਸਕਦਾ ਅੰਦਰ।
ਹੂੰ
ਅੰਗਰੇਜ਼ਾਂ ਦਾ ਪ੍ਰਭਾਵ ਇੰਨਾ ਆ ਗਿਆ ਭਾਰਤ ਤੇ ਕਿ ਚਾਦਰਾ ਬੰਦ ਕਰਤਾ, ਪਹਿਰਾਵਾ ਹੀ ਬੰਦ ਕਰਤਾ। ਸਾਡੇ ਪਹਿਰਾਵੇ ਨੂੰ ਹੀ ਪਰ ਪਹਿਰਾਵੇ ਦੇ ਕਲੰਕ ਲੱਗਿਆ ਸਾਡਾ। ਇਹ ਹੁੰਦਾ ਜਿਹੜਾ ਕਿ ਉੱਪਰਲੇ ਪਾਸੇ ਜਿਹੜਾ ਅਮੀਰਾਂ ਦਾ ਇੱਕ ਵੱਖਰੇ ਤਰ੍ਹਾਂ ਬਾਦ ਆਉਂਦਾ ਨਾ, ਉਹ ਬਾਦ ਕਿੱਦਾਂ ਪਹਿਰਾਵੇ ਨੂੰ ਵੀ ਖਾ ਜਾਂਦਾ।
ਅਕੀਦਾ ਸਾਹਿਬ, ਮਾਲ, Shopping Mall ਬਣੇ ਹੁੰਦੇ ਨੇ, ਉਹਨਾਂ ਦੇ ਉੱਤੇ ਪਹਿਲਾਂ ਤਾਂ ਇਹ ਇਲਜ਼ਾਮ ਲੱਗਦੇ ਨੇ ਕਿ ਸ਼ਾਪਿੰਗ ਮਾਲਸ ਨੇ ਆਮ ਦੁਕਾਨਦਾਰਾਂ ਦੇ ਕੰਮਕਾਜ ਠੱਪ ਕਰਤੇ, ਪਰ ਇਹਦੇ ਵਿੱਚ ਵੀ ਕਈ ਪੱਖ ਨੇ ਕਿ Shopping Mall ਦੇ ਵਿੱਚ ਉਹੀ ਜਾਂਦਾ ਜਿਹਦੀ ਕੋਈ ਪਹੁੰਚ ਹੋਵੇ ਜਾਂ ਕੋਈ ਮਾੜਾ ਮੋਟ ਕਿਤੇ ਚੰਗਾ ਲੱਗਿਆ ਹੋਵੇ ਉਹੀ ਜਾਂਦਾ ਹੈ। ਆਮ ਲੋਕ ਬਹੁਤ ਘੱਟ ਜਾਂਦੇ ਨੇ। ਦੁਕਾਨਦਾਰੀਆਂ ਮੁਹੱਲਿਆਂ ਵਾਲੀਆਂ ਵੀ ਬਹੁਤ ਚੱਲਦੀਆਂ ਨੇ, ਜੇਕਰ ਚੱਲਣ ਦੇ ਉੱਤੇ ਆ ਜਾਣ ਤਾਂ ਉਹ ਵੀ ਬੜੀਆਂ ਜ਼ਰੂਰਤਾਂ ਪੂਰੀਆਂ ਕਰ ਦਿੰਦੀਆਂ ਨੇ। Shopping Mall ਦੇ ਵਿੱਚ ਇੱਕ ਪਿੰਡ ਦਾ ਬੰਦਾ ਜਾਂਦਾ ਹੈ ਜੀ, ਧੋਤੀ ਕੁੜਤਾ ਆਪਣੇ ਇਲਾਕੇ ਦੇ ਹਿਸਾਬ ਨਾਲ ਉਹਨੇ ਪਾਇਆ ਹੋਇਆ ਬੰਗਲੌਰ ਦੇ ਵਿੱਚ, ਤੇ ਉਹਨੂੰ ਗਾਰਡ ਅੰਦਰ ਨਹੀਂ ਵੜਨ ਦਿੰਦਾ। ਮੈਨੇਜਰ ਆ ਜਾਂਦਾ, ਮੈਨੇਜਰ ਵੀ ਕਹਿੰਦਾ ਵੀ ਭਾਈ ਤੂੰ ਅੰਦਰ ਨਹੀਂ ਜਾ ਸਕਦਾ। ਤੇ ਹੁਣ ਵੱਡੀ ਕਾਰਵਾਈ ਹੋ ਗਈ ਹੈ, ਕਹਿੰਦੇ ਮਾਲ ਵੀ ਇੱਕ ਹਫ਼ਤੇ ਵਾਸਤੇ ਬੰਦ ਕਰਨ ਦਾ ਹੁਕਮ ਦੇ ਦਿੱਤਾ ਹੈ ਜੀ।
ਮਤਲਬ ਕਿ ਇਹ ਸੰਕੇਤ ਹੈ ਤੁਹਾਨੂੰ ਸਾਰਿਆਂ ਨੂੰ, ਮੈਨੂੰ ਵੀ, ਤੁਹਾਨੂੰ ਵੀ, ਸਾਰਿਆਂ ਨੂੰ ਵੀ, ਕਿ ਸਾਡੇ ਮਾਲ ਜਿਹੜੇ ਬਣ ਰਹੇ ਨਾ ਜੀ, ਵੱਡੇ ਕਾਰਪੋਰੇਟ ਦੇ ਮਾਲ ਬਣ ਰਹੇ ਨੇ, ਉਹਨਾਂ ਵਿੱਚ ਆਮ ਵਿਅਕਤੀ ਲਈ ਕੋਈ ਥਾਂ ਨਹੀਂ।
ਹੂੰ
ਧੋਤੀ ਵਾਲਾ ਬੰਦਾ ਸੀਗਾ ਉਹ, ਧੋਤੀ ਪਾ ਕੇ ਗਿਆ ਸੀ ਨਾ।
ਹੂੰ
ਧੋਤੀ ਪਾਉਣਾ ਕਿ ਇੱਕ ਪਹਿਰਾਵਾ ਹੈ ਸਾਡੇ ਹਰਿਆਣੇ ਵਿੱਚ, ਯੂਪੀ ਵਿੱਚ, ਰਾਜਸਥਾਨ ਦਾ ਧੋ ਧੋਤੀ ਉਹਨਾਂ ਦਾ ਬੜੀ ਕਮਾਲ ਦੀ ਚੀਜ਼ ਹੈ। ਲਾਂਗੜ,
ਅੱਛਾ, ਨਾਲੇ ਹੁੰਦੀ ਵੀ ਉਹ ਗਿੱਟਿਆਂ ਤੋਂ ਉੱਤੇ ਆ, ਵੀ ਕਹੇ ਨਾ ਵੀ ਐਕਸੀਲੇਟਰ 'ਚ ਫਸ ਜਾਣੀ ਹੈ, ਉਹ ਹੈ ਵੀ ਗਿੱਟਿਆਂ ਤੋਂ ਉੱਤੇ ਆ।
ਹਾਂ ਹਾਂ ਲੰਗ ਲਾਂਗੜ ਲਾਂਗੜ ਬੜੀ ਕਮਾਲ ਚੀਜ਼ ਹੁੰਦੀ ਆ।
ਹੂੰ
ਤੇ ਉਹ ਦੇਵੀ ਲਾਲ ਚੌਧਰੀ, ਚੌਧਰੀ ਦੇਵੀ ਲਾਲ ਨਹੀਂ ਜਿਹੜਾ ਹੁਣ ਕਿਹੜਾ ਕਿਹੜਾ ਲਾਲ ਸੀ, ਦੇਵੀ ਲਾਲ ਦਾ ਮੁੰਡਾ, ਮੈਂ ਨਾਂ ਭੁੱਲ ਗਿਆ ਉਹਦਾ ਲੈ ਹੁਣ।
ਹੂੰ
ਤੇ ਉਹ ਕੀ ਨਾਂ ਉਹਦਾ ਲਾ, ਉਹ ਵੀ ਲਾਲ ਹੀ ਹੈ ਜੀ ਨਾ, ਦੇਵੀ ਲਾਲ ਦਾ ਮੁੱਖ ਮੰਤਰੀ ਵੀ ਰਿਹਾ ਉਹ, ਭਜਨ ਭਜਨ ਲਾਲ ਨਹੀਂ ਹੋ ਰਿਹਾ ਇੱਕ।
ਚੌਟਾਲੇ ਹੋਣੀ, ਭਜਨ ਲਾਲ। ਹੂੰ ਧਿਆਨ।
ਤੇ ਜੀ ਉਹ ਜਿਹੜਾ ਹੈਗਾ ਨਾ ਜੀ, ਉਹ ਕਹਿੰਦੇ ਵੀ ਉਹ ਚਲਾ ਗਿਆ ਵਿਦੇਸ਼ ਦੇ ਵਿੱਚ, ਨਾਂ ਸਾਹਮਣੇ ਆ ਜਾਊਗਾ ਸ਼ਾਇਦ, ਤੁਸੀਂ ਲਿਖ ਦੋਗੇ ਵਿੱਚ ਉਹਦਾ ਨਾਮ।
ਹੂੰ ਹੂੰ
ਤੇ ਉਹ ਚਲਾ ਗਿਆ ਜੀ ਵਿਦੇਸ਼ ਵਿੱਚ, ਤਾਂ ਜੀ ਉਹ ਪੁੱਛਣ ਲੱਗੇ ਵੀ ਉਹ ਲਾਂਗੜ ਪਾਈ ਸੀ ਉਹਦੀ, ਪਿੱਛੇ ਟੰਗੀ ਹੋਈ ਸੀ ਨਾ, ਐ ਪਿੱਛੇ ਪਾਸੇ ਟੰਗ ਦਿੰਦੇ ਆ ਉਹਨੂੰ ਲਾਂਗੜ ਪਾਏ। ਉਹ ਕਹਿਣ ਲੱਗੇ ਜੀ ਤੁਸੀਂ ਕਹਿੰਦੇ ਆ ਜਿਹੜੀ ਅੰਗਰੇਜ਼ ਪੁੱਛਣ ਲੱਗਿਆ ਵੀ ਮਤਲਬ ਕਿ ਦੱਸ ਪੁੱਛਣ ਲੱਗਿਆ ਵੀ ਉਹ ਕਹਿਣ ਲੱਗੇ ਵੀ ਕੀ ਕਹਿ ਰਿਹਾ ਅੰਗਰੇਜ਼, ਕਹਿੰਦਾ ਇਹ ਕਹਿ ਰਿਹਾ ਜੀ ਵੀ ਇਹ ਇਹ ਕੀ ਚੀਜ਼ ਆ।
ਉਹ ਕਹਿੰਦਾ, ਅੰਗਰੇਜ਼ੀ ਕਹਿਣ ਲੱਗਿਆ, ਕਹਿੰਦਾ ਵੀ ਆਹ ਕੀ ਆ? ਉਹ ਟਾਈ ਲਾਈ ਸੀ ਉਹਦੇ, ਟਾਈ ਲਾਈ ਸੀ ਉਹਦੇ। ਕਹਿੰਦਾ ਆਹ ਆਹ ਕੀ ਚੀਜ਼ ਆ? ਕਹਿੰਦਾ ਇਹ ਟਾਈ ਆ, ਟਾਈ। ਕਹਿੰਦਾ ਇਹ ਬੈਕ ਟਾਈ ਆ। ਫਿਰ ਉਹਨੇ ਬੈਕ ਟਾਈ ਕਹਿ ਕੇ ਹਾਸੀ ਮਜ਼ਾਕ ਕਰਤਾ ਸੀਗਾ।
ਹੂੰ
ਮਤਲਬ ਕਹਿਣ ਦਾ ਭਾਵ ਇਹ ਆ ਬਈ ਜਿਹੜਾ ਲਾਂਗੜ ਪਾ ਕੇ, ਧੋਤੀ ਪਾ ਕੇ ਬੰਦਾ ਮਾਲ 'ਚ ਨਹੀਂ ਜਾ ਸਕਦਾ। ਬੰਗਲੌਰ ਦੇ ਇਹ ਮਾਲ ਜੀਟੀ ਮਾਲ ਆ ਧਰਮਿੰਦਰ ਜੀ, ਜੀਟੀ ਮਾਲ 'ਚ ਇੱਕ ਕਿਸਾਨ ਧੋਤੀ ਪਾ ਕੇ ਅੰਦਰ ਜਾਣ ਲੱਗਿਆ ਤਾਂ ਪਹਿਲਾਂ ਤਾਂ ਗਾਰਡ ਨੇ ਰੋਕਿਆ ਉਹਨੂੰ, ਕਿ ਤੂੰ ਨਹੀਂ ਵੜ ਸਕਦਾ ਅੰਦਰ।
ਹੂੰ ਹੂੰ
ਪਹਿਲਾਂ ਧੋਤੀ ਨਹੀਂ, ਪੈਂਟ ਕਮੀਜ਼ ਪਾ ਕੇ ਆ, ਕਹਿੰਦਾ ਪਹਿਲਾਂ ਤਾਂ ਅੰਦਰ ਵੜਨਾ ਮਾਲ ਦੇ ਵਿੱਚ।
ਹੂੰ
ਉਹ ਕਹਿੰਦਾ ਕਮਾਲ ਦੀ ਗੱਲ, ਮੈਂ ਜੋ ਮਰਜ਼ੀ ਪਾ ਕੇ ਆ, ਮੇਰਾ ਪਹਿਰਾਵਾ, ਮੇਰੇ ਭਾਰਤ ਦਾ ਪਹਿਰਾਵਾ ਹੈ, ਟਿਪੀਕਲ ਪਹਿਰਾਵਾ ਹੈ, ਖੇਤਰ ਦਾ ਪਹਿਰਾਵਾ ਹੈ। ਸਾਡੇ ਪਹਿਲਾਂ ਚਾਦਰਾ ਪਾਉਂਦੇ ਸੀਗੇ, ਅੱਜ ਕੱਲ੍ਹ ਵੀ ਚਾਦਰਾ ਲੋਕ ਸ਼ੌਂਕ ਨਾਲ ਪਾਉਂਦੇ ਆ ਕਈ ਘਰਾਂ ਦੇ ਵਿੱਚ, ਬਾਹਰ ਤੱਕ ਨਹੀਂ ਪਾਉਂਦੇ, ਘਰਾਂ 'ਚ ਪਾਉਂਦੇ ਆ ਚਾਦਰਾ ਲੋਕ। ਅੰਗਰੇਜ਼ਾਂ ਦਾ ਪ੍ਰਭਾਵ ਇੰਨਾ ਆ ਗਿਆ ਭਾਰਤ ਤੇ ਕਿ ਚਾਦਰਾ ਬੰਦ ਕਰਤਾ, ਪਹਿਰਾਵਾ ਹੀ ਬੰਦ ਕਰਤਾ। ਸਾਡੇ ਪਹਿਰਾਵੇ ਨੂੰ ਹੀ ਪਰ ਪਹਿਰਾਵੇ ਦੇ ਕਲੰਕ ਲੱਗਿਆ ਸਾਡਾ। ਇਹ ਹੁੰਦਾ ਜਿਹੜਾ ਕਿ ਉੱਪਰਲੇ ਪਾਸੇ ਜਿਹੜਾ ਅਮੀਰਾਂ ਦਾ ਇੱਕ ਵੱਖਰੇ ਤਰ੍ਹਾਂ ਬਾਦ ਆਉਂਦਾ ਨਾ, ਉਹ ਬਾਦ ਕਿੱਦਾਂ ਪਹਿਰਾਵੇ ਨੂੰ ਵੀ ਖਾ ਜਾਂਦਾ। ਇਹ ਜਿਹੜਾ ਧੋਤੀ ਵੜ ਕੇ ਅੰਦਰ ਵੜਿਆ, ਤੈਨੂੰ ਨਹੀਂ ਰੋਕਿਆ, ਤੇ ਫਿਰ ਮੈਨੇਜਰ ਤੇ ਵੀ ਕੇਸ ਦਰਜ ਹੋ ਗਿਆ, ਤੇ ਕੇਸ ਦਰਜ ਜਿਹੜਾ ਸਿਕਿਉਰਿਟੀ ਗਾਰਡ ਦਾ ਉਹਦੇ ਵੀ ਕੇਸ ਦਰਜ ਹੋ ਗਿਆ, ਤੇ ਹੁਣ ਮਾਲ ਵੀ ਇੱਕ ਹਫ਼ਤੇ ਵਾਸਤੇ ਬੰਦ ਕਰਨ ਦੇ ਆਰਡਰ ਕਰਤੇ ਆ।
ਹੂੰ ਹੂੰ
ਇਹ ਵਧੀਆ ਸੰਕੇਤ ਹੈ, ਪਰ ਇਹ ਸੰਕੇਤ ਉਧਰਲੇ ਪਾਸੇ ਦੂਜੇ ਪਾਸੇ ਕਾਰਪੋਰੇਟ ਦੀ ਬੜੇ ਬੱਲੇ ਬੱਲੇ ਆ ਭਾਰਤ ਵਿੱਚ, ਉਹ ਇਹ ਕੁਝ ਲਾਗੂ ਕਰ ਸਕਦੇ ਆ ਜੀ।
ਹੂੰ ਮੇਰੇ ਖਿਆਲ ਚ ਓਮ ਪ੍ਰਕਾਸ਼ ਚੌਟਾਲਾ ਸੀਗਾ ਜੀ।
ਓਮ ਪ੍ਰਕਾਸ਼ ਚੌਟਾਲਾ, ਓਮ ਪ੍ਰਕਾਸ਼ ਚੌਟਾਲਾ ਜੀ, ਬਿਲਕੁਲ ਓਮ ਪ੍ਰਕਾਸ਼ ਚੌਟਾਲਾ ਦੀ ਗੱਲ ਕਰਦੇ ਆ।
ਹੂੰ ਓ ਪੀ ਚੌਟਾਲਾ। ਹੂੰ
ਵੈਸੇ ਓਮ ਪ੍ਰਕਾਸ਼ ਚੌਟਾਲਾ ਦੀ ਇੱਕ ਹੋਰ ਹੋਰ ਤੁਹਾਨੂੰ ਗੱਲ ਸੁਣਾਉਣਾ ਮੈਂ, ਇੱਕ ਹੋਰ ਵੀ ਹੈ, ਇੱਕ ਦਲਿਤ ਐਮ ਐਲ ਏ ਸੀਗਾ,
ਹੂੰ
ਉਹ ਵੀ ਇੱਕ ਦਿਨ ਘਰੇ ਆਪਣਾ ਤਿਆਰ ਹੋਇਆ, ਉਹਨੇ ਟਾਈ ਟੂਈ ਉਹ ਬੈਕ ਟਾਈ ਲਾਈ, ਕਹਿੰਦਾ ਲਾਂਗੜ ਪਾਈ ਉਹਨੇ, ਲਾਂਗੜ ਪਾ ਕੇ ਨਾ ਜੀ ਆਪਣੇ ਘਰ ਵਾਲੇ ਨੂੰ ਕਹਿੰਦਾ ਮੈਂ ਠੀਕ ਲੱਗ ਰਿਹਾ ਨਾ, ਚੌਟਾਲਾ ਸਾਹਿਬ ਨੂੰ ਮਿਲਣਾ ਮੈਨੇ।
ਹੂੰ ਹੂੰ
ਓਮ ਪ੍ਰਕਾਸ਼ ਚੌਟਾਲਾ ਸਾਹਿਬ ਨੂੰ ਕਹਿੰਦਾ ਵੀ ਠੀਕ ਆ, ਠੀਕ ਹੈ। ਇਹ ਬੜੀ ਬੜੀ ਚਰਚਾ ਹੋਈ ਸੀ ਗੱਲ ਦੀ ਇਹਦੀ। ਜਦੋਂ ਉਹ ਗਿਆ ਮਿਲਣ ਵਾਸਤੇ ਨਾ, ਚੌਟਾਲਾ ਸਾਹਿਬ ਦੇਖਣ ਲੱਗੇ ਉਹਦੇ ਵੱਲ, ਕਹਿੰਦਾ ਵੀ ਤੂੰ ਆਪਣਾ ਇਹ ਇਹ ਕੀ ਕਰਕੇ ਯਾ ਕੀ ਕਰਕੇ ਆਇਆ ਰਾ, ਮਤਲਬ ਜਿਵੇਂ ਬੋਲਦਾ ਸੀ ਉਹਦੀ ਬੋਲੀ 'ਚ।
ਹੂੰ
ਉਹ ਕਹਿੰਦਾ ਜੀ ਮੈਂ ਵੀ ਜੀ ਬਸ ਐਂ। ਉਹਨੇ ਖਿੱਚ ਕੇ ਚਪੇੜਾ ਮਾਰਿਆ ਐਮ ਐਲ ਏ ਦੇ, ਚਪੇੜਾ ਮਾਰਿਆ ਖਿੱਚ ਕੇ ਚੌਟਾਲੇ ਨੇ। ਇਹ ਬੜੀ ਗੱਲ ਚੂੜੀ ਸੀ, ਖਬਰਾਂ ਲੱਗੀਆਂ ਸੀ, ਉਹ ਚਪੇੜਾ ਮਾਰਿਆ ਚੱਕ ਕੇ ਉਹਦੇ ਐਮ ਐਲ ਏ ਦੇ।
ਹੂੰ
ਤਾਂ ਜੀ ਚੁੱਪ, ਕਹਿੰਦਾ ਵੀ ਜੇ ਥੰਮ ਯੋ ਪਾਣ ਲੱਗੇ ਲਾਂਗੜ ਮਾਰੀ ਕੌਣ ਕਿਆ ਪਛਾਣ ਰਹੇਗੀ ਫਿਰ।
ਹੂੰ
ਕਿੰਨੀ ਵੱਡੀ ਗੱਲ ਦੇਖੋਗੇ ਸੀ ਵੀ ਜੇ ਦਲਿਤ ਬੰਦੇ ਲਾਂਗੜ ਇਹ ਪਾਉਣ ਲੱਗੇ ਧੋਤੀ, ਵੀ ਸਾਡੀ ਕੀ ਪਛਾਣ ਰਹਿਣੇ ਕਹਿੰਦਾ। ਬਲਕਿ ਬੜਾ ਵੱਡੀ ਚਰਚਾ ਹੋਈ ਸੀ ਕਿ ਇਹ ਲਾਂਗੜ ਲਾਂਗੜ ਦੇ ਨਾਂ ਤੇ ਲਾਂਗੜ ਨੂੰ ਐਡਾ ਵੱਡਾ ਮੰਨਿਆ ਜਾਂਦਾ, ਬਲਕਿ ਵੀ ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਯੂਪੀ ਦੇ ਵਿੱਚ ਬੜਾ ਕਮਾਲ ਦਾ ਇਹਨੂੰ ਪਹਿਰਾਵਾ ਮੰਨਿਆ ਜਾਂਦਾ, ਖੁਸ਼ੀ ਦਾ ਪਹਿਰਾਵਾ ਮੰਨਿਆ ਜਾਂਦਾ ਇਹਨੂੰ ਲਾਂਗੜ ਨੂੰ, ਜਿਹਨੂੰ ਉਹ ਜਿਹੜਾ ਧੋਤੀ ਨੂੰ ਮਨਾ ਕੀਤਾ ਉਹਨਾਂ ਨੇ ਉੱਥੇ ਜੀ।
ਹੂੰ ਹੂੰ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।